ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਅਸੀਂ ਹਜ਼ੂਰ ਸਾਹਿਬ ਗਏ ਹੋਏ ਸੀਗੇ ਜੀ, ਉੱਥੋਂ ਦੀਆਂ ਵੀਡੀਓ ਆਪ ਜੀ ਨਾਲ ਸਾਂਝੀਆਂ ਕਰੀਆਂ ਅਤੇ ਕੁਝ ਕੁ ਮਾਫੀ ਵੀ ਚਾਹੁੰਦੇ ਹਾਂ ਜੀ ਅਸੀਂ, ਕਿਉਂਕਿ ਸਾਨੂੰ ਮੰਨ ਲਾ ਵੀ ਪ੍ਰੋਪਰ ਵੀਡੀਓ ਨਹੀਂ ਬਣ ਸਕੀਆਂ। ਜਿਵੇਂ ਦੀ ਅਸੀਂ ਮੰਨ ਲਾ ਵੀ ਬਾਹਰੋਂ ਫਰੰਟ ਤੋਂ ਦਰਬਾਰ ਸਾਹਿਬ ਦੀਆਂ ਵੀਡੀਓ ਬਣਾ ਦਿੰਦੇ ਸੀਗੇ ਜੀ, ਆਸੇ ਪਾਸੇ ਸੰਗਤ ਦੀ ਵੀਡੀਓ ਬਣਾ ਲੈਂਦੇ ਸੀ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਫੋਨ 'ਤੇ ਕੈਮਰਾ ਅਲਾਊਡ ਨਹੀਂ ਜੀ, ਨਾ ਹੀ ਫੋਟੋ ਖਿੱਚਣਾ ਅਤੇ ਨਾ ਹੀ ਵੀਡੀਓ ਬਣਾਉਣਾ ਜੀ। ਇਸ ਕਰਕੇ ਫਿਰ ਅਸੀਂ ਅੰਦਰ ਕੋਈ ਫੋਟੋ ਵਗੈਰਾ ਜਾਂ ਵੀਡੀਓ ਵਗੈਰਾ ਨਹੀਂ ਬਣਾ ਸਕਦੇ ਸੀ। ਜਿਵੇਂ ਦੀ ਮੰਨ ਲਾ ਵੀ ਸਾਡੀ ਵੀਡੀਓ ਅਸੀਂ ਬਣਾਉਂਦੇ ਰਹੇ, ਉਸੇ ਤਰ੍ਹਾਂ ਹੀ ਆਪ ਜੀ ਨਾਲ ਸਾਂਝੀਆਂ ਕਰਦੇ ਰਹੇ ਅਤੇ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਹੁੰਗਾਰਾ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ। ਅਤੇ ਆਉਣ ਵਾਲੇ ਟਾਈਮ 'ਚ ਆਪਾਂ ਹਰ ਮੰਨ ਲਾ ਵੀ ਭੈਣ ਭਰਾਵਾਂ ਦੇ ਮੰਨ ਲਾ ਵੀ ਸੁਨੇਹੇ ਆਪ ਜੀ ਸਿੱਖ ਸੰਗਤਾਂ ਤੱਕ ਪਹੁੰਚਾ ਦਿਆ ਕਰਗੇ, ਸਾਰਿਆਂ ਦੇ ਮੂੰਹ ਰੂਪ ਹੋ ਜਾਈਏ ਜੀ। ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ ਆਪਾਂ ਆਪਣਾ ਚੈਨਲ ਨੂੰ ਮੋਨਟਾਈਜ਼ ਕਰ ਲਾਂਗੇ ਆਪ ਜੀ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਅਤੇ ਕੱਲ੍ਹ ਆਪਾਂ ਆਪ ਜੀ ਸਿੱਖ ਸੰਗਤਾਂ ਨਾਲ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ, ਜੋ ਕਿ ਆਪਣੇ ਪਿੰਡ ਤੋਂ ਦੋ ਢਾਈ ਕਿਲੋਮੀਟਰ ਦੂਰ 'ਤੇ ਹੈ, ਪਿੰਡ ਤਲੋਕੇ ਵਾਲਾ, ਆਪਣਾ ਪਿੰਡ ਖਤਰਾਵਾਂ ਜੀ। ਅਤੇ ਕੱਲ੍ਹ ਨੂੰ ਉੱਥੋਂ ਦੀਆਂ ਵੀਡੀਓ ਆਪ ਸਾਰਿਆਂ ਨਾਲ ਸਾਂਝੀਆਂ ਕਰਾਂਗੇ ਜੀ। ਜ਼ਿਆਦਾਤਰ ਮੇਰੇ ਪਿੰਡ ਦੀ ਡਿਊਟੀ ਹੁੰਦੀ ਹੈ ਜੀ ਚਾਹ ਦੇ ਲੰਗਰ 'ਤੇ। ਮੇਰੇ ਪਿੰਡ ਦੀ ਸੰਗਤ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜਿਵੇਂ ਜਿਵੇਂ ਦੀਆਂ ਆਪਾਂ ਨੂੰ ਵੀਡੀਓ ਮਿਲਣਗੀਆਂ, ਆਪ ਜੀ ਸਿੱਖ ਸੰਗਤਾਂ ਨਾਲ ਸਾਂਝੀਆਂ ਕਰਾਂਗੇ। ਅਤੇ ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰਦੇ ਹਾਂ ਕਿ ਪਿਛਲੀ ਦਿਨ ਹੀ ਪੋਹ ਦਾ ਮਹੀਨਾ ਸਮਾਪਤ ਹੋ ਗਿਆ ਜੀ। ਆਪਾਂ ਵੀ ਅਰਦਾਸ ਬੇਨਤੀ ਕਰਾ ਕੇ ਆਪਣੇ ਸ਼ਿਕਾਸਨਾਂ ਤੋਂ ਮੰਨ ਲਓ ਵੀ ਆਪਾਂ ਸ਼ਿਕਾਸਨ ਵਧਾ ਦਿੱਤੇ ਗਏ ਸੀਗੇ ਜੀ, ਅਤੇ ਹੁਣ ਆਪਾਂ ਆਸਣ ਆਪਦਾ ਮੰਨ ਲਾ ਵੀ ਮੰਜੇ 'ਤੇ ਲਾਉਣ ਲੱਗ ਗਏ ਜੀ। ਅਤੇ ਕਈ ਸੰਗਤਾਂ ਨੇ ਬਹੁਤ ਵਧੀਆ ਆਪਣੇ ਮੰਨ ਲਾ ਵੀ ਜਿਵੇਂ ਵਿਚਾਰ ਕੀਤਾ ਸੀ ਪੋਹ ਦੇ ਮਹੀਨੇ ਬਾਰੇ, ਬਹੁਤ ਵਧੀਆ ਹੁੰਗਾਰਾ ਦਿੱਤਾ ਜੀ। ਅਤੇ ਅੱਗੇ ਵੀ ਚਾਹੁੰਦੇ ਹਾਂ ਵੀ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਆ ਕਰੋ ਜੀ। ਆਪ ਜੀ ਨਾਲ ਵਧੀਆ ਤੋਂ ਵਧੀਆ ਅਸੀਂ ਵੀਡੀਓ ਆਪ ਜੀ ਨਾਲ ਸਾਂਝੀਆਂ ਕਰ ਸਕੀਏ। ਅਤੇ ਆਪਾਂ ਲੱਕੜ ਦਾ ਕੰਮ ਕਰਦੇ ਹਾਂ ਜੀ, ਲੱਕੜ ਦਾ, ਅਲਮੂਨੀਅਮ ਦਾ, P V C, down ceiling, steel ਦਾ ਕੰਮ ਕਰਦੇ ਹਾਂ ਜੀ।
ਅਤੇ ਆਪਣਾ ਨੰਬਰ ਹੈਗਾ ਜੀ nine four triple six double four nine seven four, ਚੁਰਾਨਵੇਂ ਛੇ ਸੌ ਛਿਆਹਠ ਚੁਤਾਲੀ ਨੌ ਸੌ ਚੁਹੱਤਰ, ਚੁਰਾਨਵੇਂ ਛੇ ਸੌ ਛਿਆਹਠ ਚੁਤਾਲੀ ਨੌ ਸੌ ਚੁਹੱਤਰ। ਕਿਤੇ ਵੀ ਕੋਈ ਗੁਰੂ ਘਰ ਦਾ ਕੰਮ ਹੋਵੇ ਜੀ, ਆਪਾਂ ਪੰਜ ਚਾਰ ਦਿਨਾਂ ਦੀ ਸੇਵਾ ਲਾਉਂਦੇ ਹਾਂ ਜੀ। ਸਮਾਨ ਆਪਾਂ ਨੂੰ ਗੁਰਦੁਆਰਾ ਸਾਹਿਬ ਵਾਲੇ ਪ੍ਰਬੰਧਕ ਲਿਆ ਦਿੰਦੇ ਆ ਜੀ ਅਤੇ ਆਪਾਂ ਫਰੀ ਸੇਵਾ ਲਾ ਦਿੰਦੇ ਹਾਂ ਜੀ। ਕਿਤੇ ਵੀ ਹੋਵੇ ਗੁਰੂ ਘਰ ਦਾ ਕੰਮ ਜੀ, ਪੰਜ ਚਾਰ ਦਿਨਾਂ ਦਾ ਕੰਮ ਹੋਵੇ, ਫਿਰ ਜੇ ਜ਼ਿਆਦਾ ਦਿਨਾਂ ਦਾ ਹੋਊਗਾ ਤਾਂ ਇਹ ਤਾਂ ਫਿਰ ਤੁਹਾਨੂੰ ਵੀ ਪਤਾ ਜੀ, ਆਪਾਂ ਵੀ ਪਰਿਵਾਰ ਵਾਲੇ ਬੰਦੇ ਹਾਂ, ਅਤੇ ਤਾਂ ਕਰਕੇ ਵੀ ਜਿੰਨੀ ਕੁ ਮਹਾਰਾਜ ਨੇ ਸੇਵਾ ਲਾਈ ਉਨੀ ਕੁ ਸੇਵਾ ਵੀ ਲਾਉਂਦੇ ਹਾਂ। ਅਤੇ ਆਪ ਜੀ ਸਿੱਖ ਸੰਗਤਾਂ ਜਾਂ ਕੋਈ ਵੀ ਕਿਸੇ ਵੀਰ ਭੈਣ ਭਰਾ ਨੇ ਕੰਮ ਕਰਵਾਉਣਾ ਹੋਵੇ ਤਾਂ ਆਪਣਾ ਕਨੈਕਟ ਕੰਟੈਕਟ ਨੰਬਰ ਆਪਾਂ ਦੁਬਾਰੇ ਫੇਰ ਦੱਸ ਦਿੰਦੇ ਹਾਂ, ਚੁਰਾਨਵੇਂ ਛੇ ਸੌ ਛਿਆਹਠ ਚੁਤਾਲੀ ਨੌ ਸੌ ਚੁਹੱਤਰ, ਚੁਰਾਨਵੇਂ ਛੇ ਸੌ ਛਿਆਹਠ ਚੁਤਾਲੀ ਨੌ ਸੌ ਚੁਹੱਤਰ ਆਪਣਾ ਨੰਬਰ ਹੈ ਜੀ। ਅਤੇ ਆਪਾਂ ਨੂੰ ਇਸ ਨੰਬਰ 'ਤੇ ਕਾਲ ਕਰਕੇ ਅਲਮੂਨੀਅਮ ਦਾ, ਪੀ ਵੀ ਸੀ ਦਾ, ਡਾਊਨ ਸੀਲਿੰਗ ਦਾ, ਸਟੀਲ ਦਾ, ਲੱਕੜ ਦਾ ਕੰਮ ਕਰਵਾ ਸਕਦੇ ਹੋ ਜੀ। ਇਹ ਗੁਰੂ ਘਰ ਦਾ ਕੰਮ ਹੋਵੇ ਜਾਂ ਕਿਸੇ ਵੀ ਧਾਰਮਿਕ ਸਥਾਨ ਦਾ ਜਗ੍ਹਾ ਦਾ ਕੰਮ ਹੋਵੇ ਤਾਂ ਆਪਾਂ ਪੰਜ ਚਾਰ ਦਿਨਾਂ ਦਾ ਮੰਨ ਲਓ ਵੀ ਸੇਵਾ ਲਾ ਦਈਦੀ ਹੈ ਜੀ। ਸਮਾਨ ਆਪਾਂ ਨੂੰ ਅਗਲਾ ਪ੍ਰਬੰਧਕ ਲਿਆਈ ਦਿੰਦੇ ਜੀ ਉੱਥੋਂ ਦੇ। ਅਤੇ ਕੱਲ੍ਹ ਆਪਾਂ ਤੁਹਾਨੂੰ ਗੁਰਦੁਆਰਾ ਸੰਤ ਮੋਹਨ ਸਿੰਘ ਜੀ ਮਤਵਾਲਾ ਦੀ ਬਰਸੀ ਨੂੰ ਮਿੱਠੀ ਮਿੱਠੀ ਯਾਦ ਨੂੰ ਮਨਾਉਂਦਿਆਂ ਹੋਇਆਂ ਉਹਨਾਂ ਦੇ ਅਸੀਂ ਕੱਲ੍ਹ ਨੂੰ ਆਪ ਜੀ ਸੰਗਤਾਂ ਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਅਤੇ ਹੁਣ ਫਤਿਹ ਜੀ, ਆਪ ਜੀ ਨਾਲ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।